D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਹਰਮਨ ਨਗਰ ਪਾਤੜਾਂ, ਜਿੱਥੇ ਇੱਕ ਵੀਰ ਹੈ ਜਿਹੜਾ ਪਿਛਲੇ ਢਾਈ ਤਿੰਨ ਮਹੀਨਿਆਂ ਤੋਂ ਬੈੱਡ ਤੇ ਪਿਆ ਹੈ ਤੇ ਇਹ ਬੱਚੇ ਨੇ ਇਹਦੇ, ਇਹ- ਇਹਨਾਂ ਦਾ ਕਮਾਈ ਦਾ ਜਿਹੜਾ ਕੋਈ ਸਾਧਨ ਨਹੀਂ ਤੇ ਇਹਨਾਂ ਨਾਲ ਗੱਲ ਕਰਾਂਗੇ। ਅ, ਹਾਂਜੀ, ਇਹਦਾ ਵੀਰ ਦਾ ਨਾਮ ਕੀ ਹੈ ਜੀ?
ਬਿੰਦਰ ਸਿੰਘ ਜੀ।
ਇਹ ਕੀ ਗੱਲ ਹੋਈ ਹੈ ਇਹਨੂੰ ਜੀ?
ਇਹਦੇ ਫੇਫੜੇ ਖਰਾਬ ਨੇ ਜੀ ਦੋਨੇ।
ਅੱਛਾ ਜੀ, ਕਿੰਨਾ ਚਿਰ ਹੋ ਗਿਆ?
ਇਹ ਦੋ ਮਹੀਨੇ ਹੋ ਗਏ ਜੀ ਮੈਨੂੰ ਚੱਕੀ ਫਿਰਦੀ ਨੂੰ। ਪਹਿਲਾਂ ਮੈਨੂੰ ਪਤਾ ਨਹੀਂ ਸੀ ਵੀ ਇਹਨੂੰ ਇੰਨੀ ਤਕਲੀਫ ਵੱਧ ਰਹੀ ਹੈ ਜੀ।
ਹਾਂਜੀ।
ਪਹਿਲਾਂ ਤਾਂ ਹੁਣ ਨਾਰਮਲ ਡਾਕਟਰਾਂ ਦੇ ਲੈ ਕੇ ਜਾਂਦੇ ਰਹੇ, ਫਿਰ ਜਦੋਂ ਅਸੀਂ ਐਕਸਰਾ ਕਰਾਇਆ, ਉਹ ਕਹਿੰਦੇ ਵੀ ਪਟਿਆਲੇ ਦਾਖਲ ਕਰ ਲਓ। ਫਿਰ ਇਹ ਪੰਦਰਾਂ ਦਿਨ ਟੀਵੀ ਹਸਪਤਾਲ 'ਚ ਦਾਖਲ ਰੱਖਿਆ ਜੀ ਅਸੀਂ।
ਅੱਛਾ ਜੀ।
ਫਿਰ ਉਹਨਾਂ ਨੂੰ ਛੁੱਟੀ ਦੇ ਕੇ ਘਰੇ ਭੇਜਤਾ, ਕਹਿੰਦੇ ਵੀ ਘਰੇ ਲੈ ਜਾਓ, ਇਹਦੀ ਸੇਵਾ ਕਰ ਲਓ। ਫਿਰ ਮੇਰਾ ਮਨ ਫੇਰ ਨਹੀਂ ਖੜਾ ਜੀ, ਫਿਰ ਮੈਂ ਰਜਿੰਦਰਾ ਹਸਪਤਾਲ 'ਚ ਦਾਖਲ ਕਰ ਲਿਆ।
ਅੱਛਾ ਜੀ।
ਹੁਣ ਤੇਈ ਦਿਨ ਉੱਥੇ ਰੱਖਿਆ ਦਾਖਲ ਜੀ, ਉੱਥੇ ਮੇਰੇ ਤੋਂ ਦਵਾਈ ਨਹੀਂ ਪੁੱਗੀ ਜੀ ਇਹਦੀ।
ਅੱਛਾ ਜੀ।
ਹਾਂਜੀ, ਟੀਕੇ ਜਿਹੜੇ ਦੋ ਚਾਰ ਸੌ ਦਸ ਦੇ ਲੱਗਦੇ ਸੀ ਡੇਲੀ, ਉਹ ਨਹੀਂ ਲੱਗੇ।
ਹਾਂਜੀ, ਕੀ ਸਾਧਨ ਹੈ ਤੁਹਾਡਾ ਕਾਰੋਬਾਰ ਦਾ, ਕਾ- ਕਮਾਈ ਦਾ ਕੀ ਸਾਧਨ ਹੈ?
ਕੋਈ ਸਾਧਨ ਨਹੀਂ ਹੈਗਾ ਜੀ, ਇਸ ਦੇ ਤਾਂ ਪੋਚੇ ਲਾ ਕੇ ਫਿਰਦੀ।
ਅੱਛਾ ਜੀ, ਕਿੰਨੇ ਮੈਂਬਰ ਨੇ ਪਰਿਵਾਰ ਦੇ ਵਿੱਚ ਜੀ?
ਪੰਜ ਜੀ ਨੇ ਜੀ, ਮੁੰਡੇ ਛੋਟੇ ਨੇ।
ਅੱਛਾ ਜੀ।
ਬਸ ਕੁੜੀ ਆ ਇਕੱਲੀ ਕਮਾਉਣ ਵਾਲੀ, ਮੈਂ ਤਾਂ ਬਰੇ ਦਿੱਤੀ ਰਹਿੰਦੀ।
ਕੁੜੀ ਦੀ ਕਿੰਨੀ ਉਮਰ ਹੈ ਜੀ?
ਕੁੜੀ ਇੱਕੀ ਸਾਲਾਂ ਦੀ ਹੈ ਜੀ।
ਅੱਛਾ, ਤੇ ਕੁੜੀ ਨੂੰ ਕ- ਮਤਲਬ ਘਰਾਂ ਦੇ ਵਿੱਚ ਕੰਮ ਕਰਨਾ ਪੈਂਦਾ ਤਾਂ ਤਾਂ ਇਹਦੀ ਦਵਾਈ ਬੂਟੀ?
ਹਾਂਜੀ, ਕੁੜੀ- ਹਾਂਜੀ ਹਾਂ।
ਤੇ ਦਵਾਈ ਬੂਟੀ ਹੋ ਜਾਂਦੀ ਹੈ ਪੂਰੀ ਤੁਹਾਡੀਆਂ ਜਿਹੜੀਆਂ ਇਹ ਤੁਸੀਂ ਜਿਹੜੀ ਮਿਹਨਤ ਕਰਦੇ ਹੋ?
ਵੱਧ ਕੁਛ ਕਿਰਾਇਆ ਪੂਰਾ ਹੁੰਦਾ ਜੀ, ਕਿਰਾਏ ਤੇ ਰਹਿੰਦੇ ਹੈਗੇ ਕੁਛ ਆਪਦਾ ਦਵਾਈ।
ਮਕਾਨ ਆਪਦਾ ਨਹੀਂ ਹੈਗਾ ਤੁਹਾਡਾ?
ਨਹੀਂ ਜੀ, ਕਿਰਾਏ ਤੇ।
ਕਿਰਾਏ ਤੇ ਬੈਠਾ ਇਸ ਟਾਈਮ?
ਕਿਰਾਏ ਤੇ ਬੈਠੇ ਹਾਂ ਜੀ ਇਸ ਟਾਈਮ।
ਅੱਛਾ ਜੀ, ਤੇ ਹੁਣ ਦਵਾਈ ਤੁਸੀਂ ਆਪ ਦਵਾਉਂਦੇ ਹੋ ਉਹਨੂੰ ਭਾਈ ਨੂੰ?
ਹਾਂਜੀ ਹਾਂ, ਬਸ ਮੇਰੇ ਭੈਣ ਭਾਈ ਸਾਰਾ ਲਾਈ ਜਾਂਦੇ ਨੇ ਜੀ, ਮੈਂ ਤਾਂ ਇਸੇ ਦੀ ਰਹਿਣੀ ਹੈ ਚੌਵੀ ਘੰਟੇ। ਮੈਂ ਤਾਂ ਜਾਣ ਜੋਗੀ ਹੈ ਨਹੀਂ ਕਿਸੇ ਪਾਸੇ।
ਅੱਛਾ ਜੀ।
ਫਿਰ ਇਹਨੂੰ ਸਾਹ ਔਖਾ ਆਉਣ ਲੱਗ ਜਾਂਦਾ ਜਦੋਂ ਜਮੀ ਹੱਥਾਂ 'ਚ ਆ ਜਾਂਦਾ ਜੀ ਇਹ।
ਕਿੰਨਾ ਚਿਰ ਹੋ ਗਿਆ ਇਹਨੂੰ ਕੰਮ ਛੱਡੇ ਨੂੰ, ਕਿੰਨਾ ਕਿੰਨੇ ਮਹੀਨੇ ਹੋ ਗਏ?
ਕੰਮ ਛੱਡੇ ਨੂੰ ਤਾਂ ਜੀ ਇਹਨੂੰ ਅੱਠ ਨੌਂ ਸਾਲ ਹੋ ਗਏ। ਪਹਿਲਾਂ ਪਾ- ਪੱਟ ਟੁੱਟ ਗਿਆ ਸੀ, ਫਿਰ ਉਹਦੇ ਬਾਅਦ ਚ ਚੂਲਾ ਟੁੱਟਿਆ ਜੀ। ਆ ਹੁਣ ਦੋ ਮਹੀਨੇ ਹੋ ਗਏ, ਹੁਣ ਤਾਂ ਜਮੀ ਮੰਜੇ ਤੇ ਬੈਠਾ ਜੀ।
ਅੱਠ ਨੌਂ ਸਾਲਾਂ ਤੋਂ ਮਤਲਬ ਕੰਮ ਤੋਂ ਨਕਾਰਾ ਹੋਇਆ ਹੋਇਆ ਹੈ।
ਹਾਂਜੀ, ਅਸੀਂ ਆਪੇ ਕਰਕੇ ਹਾਂਜੀ ਹਾਂ।
ਠੀਕ ਹੈ, ਬਸ ਤੁਸੀਂ ਦਿਹਾੜੀ ਦੱਪਾ ਕਰਕੇ ਜਾਂ ਘਰਾਂ ਦੇ ਵਿੱਚ ਕੰਮ ਕਰਕੇ ਹੀ ਗੁਜ਼ਾਰਾ ਕਰਦੇ ਹੋ?
ਹਾਂਜੀ, ਹਾਂ, ਘਰਾਂ 'ਚ ਕੰਮ ਕਰਦੀ ਹਾਂ, ਪੋਚੇ ਲਾਉਂਦੀ ਹਾਂ ਜੀ ਮੈਂ।
ਹੁਣ ਇਹਦੀ ਕਿੰਨੇ ਕੁ ਦੀ ਦਵਾਈ ਆ ਜਾਂਦੀ ਹੈ?
ਦਵਾਈ ਤਾਂ ਜੀ ਇਹਦੀ ਪਤੀ ਨਹੀਂ ਲੱਗਦਾ ਕਿੰਨੇ ਕਿੰਨੇ ਦੀ ਆਉਂਦੀ ਹੈ।
ਤੇ ਇੱਥੇ ਨਾਲ ਅ, ਹੈਗੇ ਨੇ ਮੁਹੱਲੇ ਦੇ, ਹਰਮਨ ਨਗਰ ਦੇ ਅ, ਜਿਹੜੇ ਸਮਾਜ ਸੇਵੀ ਨੇ ਹਰਪਾਲ ਸਿੰਘ ਜੀ ਤੇ ਨਾਰ ਸਿੰਘ ਜੀ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਤੁਸੀਂ ਅ, ਕੀ ਕਹਿਣਾ ਚਾਹੁੰਦੇ ਹੋ ਇਹਦੇ ਲਈ ਜੀ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਗਰੀਬ ਪਰਿਵਾਰ ਹੈ ਵਿਚਾਰਾ, ਤੇ ਜਿੰਨੇ ਵੀ ਹੋ ਸਕਦਾ ਕਿਸੇ ਭੈਣ ਭਰਾ ਤੋਂ ਇਹਦੀ ਹੈਲਪ ਹੋਵੇ, ਕਿਉਂਕਿ ਇਹਨਾਂ ਲਵੇ ਕੋਈ ਕਮਾਈ ਦਾ ਸਾਧਨ ਨਹੀਂ ਜੀ, ਕੋਈ ਇਹਨਾਂ ਲਵੇ ਇੱਕ ਨਵੇਂ ਪੈਸੇ ਦੀ ਕੋਈ ਕਮਾਈ ਨਹੀਂ। ਸੱਜਣ ਮਿੱਤਰ ਮਾੜਾ ਮੋਟਾ ਗ- ਗਲੀ ਗੁਆਂਢ ਚੋਂ ਪੈਸੇ ਇਕੱਠੇ ਕਰਕੇ ਵਿਚਾਰਿਆਂ ਵਾਸਤੇ ਦਵਾਈ ਬੂਟੀ ਦਾ ਹੱਲ ਕੀਤਾ ਜੀ।
ਇਹੀ ਚਾਹੁੰਦੇ ਹਾਂ, ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਹੱਥ ਜੋੜ ਕੇ ਵੀ ਜੇ ਇਹਦੀ ਮਦਦ ਹੁੰਦੀ ਹੈ ਤਾਂ ਗਰੀਬ ਪਰਿਵਾਰ ਦੀ ਜ਼ਰੂਰ ਕਰੋ ਜੀ।
ਹਾਂਜੀ।
ਧੰਨਵਾਦ ਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਵੀ ਇਹੀ ਕਹਿੰਦੇ ਹਾਂ ਜੀ, ਦੇਖੋ ਜੀ, ਗਰੀਬ ਪਰਿਵਾਰ ਆ ਵਿਚਾਰੇ, ਪਹਿਲਾਂ ਉੱਧਰ ਪਿੱਛੇ ਵੀ ਕਿਰਾਏ ਤੇ ਬੈਠੇ ਤੇ ਉਹ ਕਿਰਾਏ ਤੋਂ ਉੱਥੋਂ ਵੀ ਵਿਚਾਰੇ ਇਹ ਠਾਲ ਤੇ ਇੱਧਰ ਕਿਸੇ ਨੇ ਵਿਚਾਰੇ ਨਾ ਕਿਰਾਇਆ ਦੇਣ ਕਰਕੇ ਉੱਥੋਂ ਵੀ ਇਹ ਠਾਲ ਤੇ ਜੀ, ਤੇ ਉਸ ਕਰਕੇ ਤੇ ਇੱਧਰ ਆਏ ਨੇ।
ਅੱਛਾ, ਕਿਰਾਇਆ ਨਾ ਦੇਣ ਕਾਰਨ ਠਾਲਦੇ ਉਹਨਾਂ ਨੂੰ?
ਇਹ ਵੀ ਵਿਚਾਰਾ ਕੋਈ ਚੰਗਾ ਬੰਦਾ ਜਿਹਨੇ ਜੀ ਇਹ ਮਕਾਨ 'ਚ ਕਿਰਾਏ ਤੇ ਬਿਠਾ ਲਏ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਕੋਈ ਦਾਨੀ ਸੱਜਣਾ ਬੜੇ ਦਾਨ ਕਰਦੇ ਨੇ, ਦੇਖ ਕੇ ਆ ਕੇ ਮੌਕਾ ਦੇਖਣਾ, ਮੌਕਾ ਦੇਖ ਕੇ ਜੋ ਵੀ ਲੱਗਦਾ ਲੋੜ ਅਨੁਸਾਰ ਇਹਨਾਂ ਦੀ ਮਦਦ ਕੀਤੀ ਜਾਵੇ ਜੀ।
ਅੱਛਾ ਜੀ। ਹਾਂਜੀ।
ਅਸੀਂ ਤਾਂ ਇਹ ਬੇਨਤੀ ਕਰਦੇ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਨੌਜਵਾਨ ਹੈ ਬਿੰਦਰ ਸਿੰਘ ਜੀ, ਜਿਹੜੇ ਅੱਠ ਨੌ ਸਾਲ ਤੋਂ ਪਹਿਲਾਂ ਪੱਟ ਟੁੱਟ ਗਿਆ, ਫਿਰ ਚੂਲਾ, ਅੱਠ ਨੌ ਸਾਲ ਤੋਂ ਜਿਹੜੇ ਇਹ ਕੰਮ ਤੋਂ ਬੈਠੇ ਨੇ, ਕੰਮ ਨਹੀਂ ਕਰ ਸਕਦੇ। ਇਹਨਾਂ ਦੇ ਬੱਚੇ ਜਿਹੜੇ ਘਰਾਂ ਦੇ ਵਿੱਚ ਕੰਮ ਕਰਕੇ ਪੋਚਾ ਪਾਚਾ ਲਾ ਕੇ ਗੁਜ਼ਾਰਾ ਕਰਦੇ ਨੇ, ਪਰ ਅੱਜ ਦੀ ਜਿਹੜੀ ਇਹਨਾਂ ਦੀ ਸਥਿਤੀ ਹੈ ਤੇ ਇਹ ਸਥਿਤੀ ਇਹ ਹੋ ਗਈ ਕਿ ਹੁਣ ਇਹਦੇ ਤੇ ਘਰ ਘਰ ਮਕਾਨ ਦਾ ਕਿਰਾਇਆ ਵੀ ਭਰਨਾ, ਇਹਦੀ ਦਵਾਈ ਬੂਟੀ ਵੀ ਆਉਣੀ ਹੈ ਤੇ ਇਹ ਹੁਣ ਲਾਚਾਰ ਨੇ। ਇਹਦਾ ਇਲਾਜ ਕਰਾਉਣ ਵੱਲੋਂ ਜਿਹੜਾ ਮੁਹੱਲੇ ਦੇ ਕੁਛ ਕੁਛ ਪੈਸੇ ਕਰਕੇ ਕਿੰਨਾ ਕੁ ਇਲਾਜ ਕਰਾਈ ਜਾਣਗੇ। ਤਾਂ ਬੇਨਤੀ ਹੈ ਸਮਾਜ ਸੇਵੀ ਸੰਸਥਾ ਨੂੰ, ਐਨ ਆਰ ਆਈ ਵੀਰਾਂ ਨੂੰ ਕਿ ਇਸ ਦਾ ਬਿੰਦਰ ਸਿੰਘ ਦਾ ਇਲਾਜ ਲਈ ਕੋਈ ਅੱਗੇ ਹੱਥ ਵਧਾਏ ਜਾਣ ਤਾਂ ਕਿ ਇਸ ਦਾ ਇਲਾਜ ਹੋ ਸਕੇ। ਤੇ ਇਹਨਾਂ ਦਾ ਮਕਾਨ ਵੀ ਆਪਣਾ ਹੈ ਨਹੀਂ, ਤੇ ਕੋਈ ਇਹੋ ਜਿਹੀ ਸੰਸਥਾ ਹੋਵੇ ਜਿਹੜੀ ਇਹਨਾਂ ਨੂੰ ਮਕਾਨ ਵੀ ਬਣਾ ਕੇ ਦੇ ਸਕੇ। ਤੁਹਾਡੇ ਕੋਲ ਜਗ੍ਹਾ ਵੀ ਨਹੀਂ ਹੈਗੀ?
ਜਗ੍ਹਾ ਹੈਗੀ ਹੈ ਵੀਰ ਜੀ।
ਅੱਛਾ, ਜਗ੍ਹਾ ਤੁਹਾਡੇ ਕੋਲ ਹੈਗੀ ਹੈ, ਕਿੱਥੇ?
ਜਗ੍ਹਾ ਹੈਗੀ ਹੈ ਵੀਰ ਜੀ, ਗਹਿਣੇ ਪਈ ਹੈ। ਜਿੰਨੇ ਪੈਸੇ ਸੀ ਮੈਨੇ ਚਾਰ ਲੱਖ ਰੁਪਏ ਚ ਗਹਿਣੇ ਪਈ ਹੈ ਮੇਰੀ ਜਗ੍ਹਾ ਜੀ।
ਅੱਛਾ ਜੀ,
ਹਾਂਜੀ ਹਾਂ, ਇਹ ਤੇ ਲਾਈ ਗਈ ਹੈ ਵੀਰ ਜੀ ਮੈਂ ਫਟਾਫਟ।
ਬਣੀ ਹੋਈ ਹੈ ਜਗ੍ਹਾ?
ਨਹੀਂ ਵੀਰ ਜੀ,
ਨਹੀਂ, ਖਾਲੀ ਆ
ਅੱਛਾ, ਖਾਲੀ ਮ- ਕਿੱਥੇ ਹੈ ਤੁਹਾਡੀ ਜਗ੍ਹਾ ਇਹ, ਕਿਹੜੇ ਪਿੰਡ ਹੈ?
ਖਾਲੀ ਮਕਾਨ ਆ, ਨਿਆਂ ਭਰੀਆਂ ਹੋਈਆਂ ਨੇ ਆ ਵੀਰ ਜੀ ਕੰਨੀ ਹੈ ਜੀ ਮੇਰੀ।
ਉਧਰ ਆਪਣੇ ਘਰਾਂ ਨੂੰ ਵੀ ਆ।
ਇੱਥੇ ਹੀ ਹੈ ਹਰਮਨ ਨਗਰ 'ਚ?
ਹਾਂਜੀ ਹਾਂਜੀ, ਜਗ੍ਹਾ ਤਾਂ ਮੈंने ਲੈ ਲਈ ਤੀ ਜੀ ਕੰਮ ਕਰ ਕਰਕੇ, ਪਰ ਮੈਂ ਹੁਣ ਟੁੱਟ ਗਈ।
ਅੱਛਾ ਜੀ, ਤੁਹਾਡੇ ਮੋਬਾਇਲ ਨੰਬਰ ਜਾਂ ਕੋਈ ਬੈਂਕ ਦੀ ਕਾਪੀ ਹੈਗੀ?
ਹਾਂਜੀ।
ਉਹ ਦੇ ਦਿਓ ਜੀ। ਹਾਂਜੀ, ਤੁਹਾਨੂੰ ਬੈਂਕ ਦੀ ਬੈਂਕ ਦਾ ਅਕਾਊਂਟ ਨੰਬਰ ਤੇ ਮੋਬਾਇਲ ਨੰਬਰ ਇਹਨਾਂ ਦਾ ਮੈਂਸ਼ਨ ਕਰਵਾਵਾਂਗੇ। ਜੋ ਵੀ ਇਹਨਾਂ ਦੀ ਹੈਲਪ ਕਰ ਸਕਦਾ, ਸਿੱਧੇ ਇਹਨਾਂ ਦੀ ਹੈਲਪ ਕਰ ਸਕਦਾ। ਤਾਂ ਇਹ ਨਹੀਂ ਹੈਗਾ ਕਿ ਕਿਸੇ ਨੂੰ ਵਿੱਚ ਹੋਰ ਬੰਦਾ ਆ ਕੇ ਕੋਈ ਵਿੱਚੋਂ ਧੋਖਾਧੜੀ ਕਰ ਜੇ। ਇਹ ਹਰਮਨ ਨਗਰ ਪਾਤੜਾਂ, ਗਲੀ ਨੰਬਰ ਕਿੰਨੀ ਹੈ ਇਹ?
ਪਤਾ ਨਹੀਂ ਵੀਰ ਜੀ ਮੈਨੂੰ।
ਹਾਂਜੀ, ਨਰ ਸਿੰਘ ਜੀ, ਪਤਾ ਨਹੀਂ।
ਨਹੀਂ ਜੀ, ਗਲੀ।
ਹਰਮਨ ਨਗਰ ਪਾਤੜਾਂ ਐਂਡ ਦੇ ਉੱਤੇ ਜਿੱਥੇ ਖਤਮ ਹੁੰਦੀ ਹੈ ਕਲੋਨੀ, ਉਸ ਜਗ੍ਹਾ ਤੇ ਇਹਨਾਂ ਦਾ ਮਕਾਨ ਹੈ। ਤੇ ਇੱਥੇ ਆ ਕੇ ਜਦੋਂ ਮਰਜ਼ੀ ਤੁਸੀਂ ਦੇਖ ਸਕਦੇ ਹੋ, ਚਨਾਗਰਾ ਰੋਡ, ਹਰਮਨ ਨਗਰ ਪਾਤੜਾਂ ਆ ਕੇ ਜੇ ਕਿਸੇ ਨੇ ਹੈਲਪ ਕਰਨੀ ਹੈ ਤਾਂ ਸਿੱਧੇ ਇਹਨਾਂ ਦੇ ਘਰ ਆ ਕੇ ਤੁਸੀਂ ਹੈਲਪ ਕਰ ਸਕਦੇ।
ਹਾਂਜੀ।
ਇਹਨਾਂ ਦਾ ਅਕਾਊਂਟ ਨੰਬਰ ਹੈ ਐਸ ਬੀ ਆਈ ਬੈਂਕ ਦਾ, ਨੀਨਾ ਕੌਰ ਬਿੰਦਰ ਸਿੰਘ। ਇਹਦੇ ਉੱਤੇ ਜੇ ਕੋਈ ਹੈਲਪ ਕਰਨਾ ਚਾਹੁੰਦਾ ਤਾਂ ਇਹਦੇ ਉੱਤੇ ਤੁਸੀਂ ਮਾਇਆ ਪਾ ਸਕਦੇ ਹੋ।